ਜੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿੱਦਾਂ ਆਪ ਸਭ ਨੂੰ ਪਤਾ ਵਾ ਕਿ ਇਸ ਟਾਈਮ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆ ਚੁੱਕੇ ਆ ਤੇ ਬਹੁਤ ਮੰਦੇ ਹਾਲਤ ਆ, ਲੋਕਾਂ ਦੇ ਘਰ ਢੱਠੇ ਆ, ਲੋਕਾਂ ਦੇ ਮਾਲ ਡੰਗਰ ਪ੍ਰਭਾਵਿਤ ਹੋਏ ਆ। ਤੇ ਇਸ ਦੇ ਚੱਲਦਿਆਂ ਲੋਕਾਂ ਦੇ ਵਿੱਚ ਇੱਕ ਸਵਾਲ ਸੀਗਾ, ਕਈ ਲੋਕ ਕਹਿੰਦੇ ਵੀ ਜਿਹੜੀਆਂ ਹਰੀਕੇ ਦੀਆਂ ਹੈੜਾਂ ਨਹਿਰਾਂ ਵਾ ਉਹ ਸੁੱਕੀਆਂ ਵਾ, ਉਹ ਬੰਦ ਕੀਤੀਆਂ ਵਾ, ਜੇ ਜ਼ਿਆਦਾ ਪਾਣੀ ਆ ਤੇ ਉਹਨਾਂ ਦੇ ਵਿੱਚ ਕਿਉਂ ਨਹੀਂ ਛੱਡਿਆ ਜਾ ਰਿਹਾ। ਸੋ ਬਹੁਤ ਵੱਖ-ਵੱਖ ਤਰ੍ਹਾਂ ਦੇ ਸਵਾਲ ਸੀਗੇ। ਅੱਜ ਅਸੀਂ ਹਰੀਕੇ ਹੈਡ ਦੇ ਉੱਪਰ ਆਏ ਹਾਂ, ਸਪੈਸ਼ਲ ਉਹਨਾਂ ਨਹਿਰਾਂ ਦੇ ਉੱਪਰ ਆਏ ਹਾਂ ਜਿਨ੍ਹਾਂ ਪ੍ਰਤੀ ਲੋਕਾਂ ਦੇ ਬਹੁਤ ਜ਼ਿਆਦਾ ਸਵਾਲ ਸੀਗੇ। ਤੇ ਅੱਜ ਮੈਂ ਤੁਹਾਨੂੰ ਨਹਿਰਾਂ ਦੀ ਕੰਡੀਸ਼ਨ ਦਿਖਾਉਣ ਲੱਗਾ ਵਾਂ ਵੀ ਨਹਿਰਾਂ ਦੇ ਵਿੱਚ ਕਿੰਨਾ ਕੁ ਪਾਣੀ ਆ ਤੇ ਕਿੰਨੀਆਂ ਕੁ ਸੁੱਕੀਆਂ ਵਾ ਜਾਂ ਕਿੰਨੀਆਂ ਕੁ ਭਰੀਆਂ ਵਾ। ਆ ਤੁਸੀਂ ਦੇਖ ਸਕਦੇ ਸਾਹਮਣੇ ਇਹ ਗੁਰਦੁਆਰਾ ਸਾਹਿਬ ਆ ਆ ਨਾਨਕਸਰ, ਤੇ ਆਹ ਦੋ ਨਹਿਰਾਂ, ਇੱਕ ਆਹ ਨਹਿਰ ਵਾ ਤੇ ਇੱਕ ਆਹ ਨਹਿਰ ਵਾ। ਤੁਹਾਨੂੰ ਮੈਂ ਨਹਿਰਾਂ ਦਿਖਾਉਣਾ ਵਾ ਹਰੀਕੇ ਵਾਲੀਆਂ ਆ ਜਿਹੜੀਆਂ, ਆਹ ਛੋਟੀ ਨਹਿਰ ਤੇ ਆਹ ਵੱਡੀ ਨਹਿਰ ਆ। ਛੋਟੀ ਨਹਿਰ ਵੀ ਵੇਖ ਲਓ, ਪਾਣੀ ਜਿਹੜਾ ਵਾ ਘੱਟ ਵਾ ਪਾਣੀ, ਅੱਗੇ ਇੱਥੇ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਆ। ਛੋਟੀ ਨਹਿਰ ਦੇ ਵਿੱਚ ਪਾਣੀ ਘੱਟ ਵਾ ਤੇ ਪਰ ਜਿਹੜੀ ਆ ਵੱਡੀ ਨਹਿਰ ਵਾ ਇਹਦੀ ਤੁਹਾਨੂੰ ਹਾਲਾਤ ਤੁਹਾਨੂੰ ਦਿਖਾ ਦਿੰਦਾ ਵਾ। ਇਹ ਵੇਖ ਲਓ, ਆ ਇਹ ਵੀ ਆ, ਇਹਦੇ ਵਿੱਚ ਵੀ ਇੰਨਾ ਜ਼ਿਆਦਾ ਪਾਣੀ ਨਹੀਂ ਆ ਤੇਜ਼ ਜਿੰਨਾ ਅੱਗੇ ਤੇਜ਼ ਹੁੰਦਾ ਵਾ। ਤੇ ਆਹ ਤੁਹਾਨੂੰ ਦਿਖਾ ਰਿਹਾ ਵਾ, ਇਹ ਹਰੀਕੇ ਹੈਡ ਦੀਆਂ ਨਹਿਰਾਂ ਵਾ। ਪਰ ਇਹ ਵੀ ਗੱਲ ਗਲਤ ਵਾ ਕਿ ਜੇਕਰ ਕਹਿ ਦਿੱਤਾ ਜਾਵੇ ਕਿ ਨਹਿਰਾਂ ਸੁੱਕੀਆਂ ਵਾ, ਨਹਿਰਾਂ ਸੁੱਕੀਆਂ ਨਹੀਂ ਆ। ਨਹਿਰਾਂ ਜੋ ਪਹਿਲਾਂ ਚੱਲਦੀਆਂ ਸੀ ਉਨੀ ਉਨੀ ਮਾਤਰਾ ਲੈ ਕੇ ਪਾਣੀ ਫਿਰ ਲੰਘ ਰਹੀਆਂ ਵਾ। ਆਹ ਤੁਹਾਨੂੰ ਮੈਂ ਇਹਦੇ ਜਿਹੜੇ ਦਰ ਵਾ ਉਹ ਵੀ ਦਿਖਾ ਦਿੰਦਾ ਵਾ। ਆਹ ਇਹਦੇ ਦਰ ਵਾ ਜੀ, ਆਹ ਦਰ ਵਾ ਇਹਦੇ ਨਹਿਰਾਂ ਦੇ ਉੱਪਰ, ਤੇ ਤੁਹਾਨੂੰ ਦਿਖਾ ਦਿੰਦਾ ਵਾ ਕਿ ਇਹ ਜਿਹੜੀ ਰਾਜਸਥਾਨ ਵਾਲੀ ਨਹਿਰ ਵਾ, ਇਹ ਉਹ ਨਹਿਰ ਵਾ, ਵੱਡੀ ਨਹਿਰ ਵਾ ਜਿੱਥੇ ਰਾਜਸਥਾਨ ਨੂੰ ਪਾਣੀ ਜਾਂਦਾ ਵਾ, ਠੀਕ ਹੈ, ਰਾਜਸਥਾਨ ਕਨਾਲ ਜਿਹਨੂੰ ਕਹਿ ਦਿੱਤਾ ਜਾਂਦਾ ਵਾ। ਤੇ ਆਹ ਜਿਹੜਾ ਵਾ ਜਿਹੜੇ ਇਹਦੇ ਦਰ ਵਾ, ਜਿਹੜੇ ਇਹਨੂੰ ਪਾਣੀ ਦੀ ਮਾਤਰਾ ਵਧਾਉਂਦੇ ਆ ਘਟਾਉਂਦੇ ਆ, ਉਹ ਇਹਦੇ ਦਰ ਵਾ। ਇਧਰਲੇ ਬੰਨੇ ਜਿਹੜਾ ਉਹ ਵੱਡਾ ਪੁਲ ਵਾ ਜੀ, ਜਿੱਥੇ ਮਾਲਵੇ ਨੂੰ ਪਾਣੀ ਛੱਡਿਆ ਜਾਂਦਾ ਗਾਂਹ, ਠੀਕ ਹੈ ਜੀ। ਤੇ ਆਹ ਜਿਹੜਾ ਏਰੀਆ ਇਹ ਮਖੂ ਏਰੀਆ ਚੱਲ ਜਾਂਦਾ ਵਾ, ਤੇ ਇਧਰਲਾ ਏਰੀਆ ਵਾ ਜਿਹੜਾ ਇਹ ਮਾਝਾ ਏਰੀਆ, ਅੰਮ੍ਰਿਤਸਰ ਏਰੀਆ ਚੱਲ ਜਾਂਦਾ ਵਾ। ਤੇ ਆਹ ਗੁਰਦੁਆਰਾ ਸਾਹਿਬ ਆ ਜੀ, ਇੱਧਰ ਗੋਇੰਦਵਾਲ ਸਾਹਿਬ ਆ ਜਾਂਦਾ ਵਾ, ਤੇ ਇੱਧਰਲੀ ਜਿਹੜੀ ਚੌਥੀ ਸਾਈਡ ਵਾ ਇੱਧਰ ਫਿਰੋਜ਼ਪੁਰ ਆ ਜਾਂਦਾ ਵਾ। ਤੇ ਤੁਹਾਨੂੰ ਮੈਂ ਦਿਖਾ ਦੇਵਾਂ ਨਹਿਰਾਂ, ਤੇ ਆਪ ਅੱਖੀਂ ਵੇਖ ਲਓ, ਇਹ ਕੋਈ ਝੂਠ ਨਹੀਂ ਆ। ਆ ਇਹ ਆ ਤੁਹਾਨੂੰ ਤਸਵੀਰਾਂ ਦੱਸਣਗੀਆਂ ਮੇਰੇ ਤੋਂ ਜ਼ਿਆਦਾ ਜੀ। ਇਹ ਦੋਵੇਂ ਨਹਿਰਾਂ ਵਾ ਜਿਨ੍ਹਾਂ ਨੂੰ ਕਈ ਲੋਕ ਕਹਿੰਦੇ ਸੀ ਵੀ ਨਹਿਰਾਂ ਬੰਦ ਕੀਤੀਆਂ ਵਾ, ਨਹਿਰਾਂ ਚੱਲਦੀਆਂ ਨਹੀਂ ਪਈਆਂ, ਠੀਕ ਹੈ ਜੀ। ਪਰ ਨਹਿਰਾਂ ਸੰਗਤ ਜੀ ਨਹਿਰਾਂ ਜ਼ਰੂਰ ਚੱਲਦੀਆਂ ਪਈਆਂ ਵਾ। ਇਸ ਤੋਂ ਅੱਗੇ ਮੈਨੂੰ ਇਹ ਨਹੀਂ ਪਤਾ ਕਿ ਪਾਲਿਸੀਆਂ ਕੀ ਆ, ਇਹ ਨਹੀਂ ਮੈਂ ਕੋਈ ਦੱਸ ਸਕਦਾ, ਪਰ ਨਹਿਰਾਂ ਜ਼ਰੂਰ ਚੱਲਦੀਆਂ ਪਈਆਂ, ਇਹ ਤੁਸੀਂ ਆਪਦੀ ਅੱਖੀਂ ਵੇਖ ਸਕਦੇ ਜੇ। ਆਹ ਨਹਿਰਾਂ ਦੀ ਹੇਜੋਲ ਆ ਜੀ, ਆਹ ਪਾਣੀ ਆ, ਠੀਕ ਹੈ, ਗਪਾਲੀ ਆ, ਉਹ ਵੀ ਵਿੱਚ ਰੁੜ ਰੁੜ ਕੇ ਆ ਰਹੀ ਆ। ਆਹ ਤੁਸੀਂ ਦੇਖ ਸਕਦੇ ਜੀ, ਮੈਂ ਥੱਲੇ ਉਹਦੀ ਕੈਮਰਾ ਕਰਕੇ ਦਿਖਾਉਣਾ ਸੰਗਤ ਨੂੰ ਕਿ ਜਿਹੜਾ ਪਾਣੀ ਆ ਇਹ ਇੱਧਰੋਂ ਆ ਰਿਹਾ ਜੀ। ਤੇ ਦੇਖ ਸਕਦੇ ਜੀ ਪਾਣੀ ਦੀ ਆਵਾਜ਼ ਜ਼ਿਆਦਾ ਹੋਣ ਕਰਕੇ ਹੋ ਸਕਦਾ ਮੇਰੀ ਆਵਾਜ਼ ਤੁਹਾਨੂੰ ਘੱਟ ਦਿਖੇ, ਪਰ ਤੁਹਾਨੂੰ ਮੈਂ ਦੂਜੇ ਬੰਨੇ ਉਧਰਲੇ ਬੰਨੇ ਜਾ ਕੇ ਦਿਖਾਉਣਾ ਵਾ ਕਿ ਜੋ ਹਾਲਾਤ ਨਹਿਰਾਂ ਦੇ ਆ ਉਹ ਉਧਰਲੇ ਬੰਨੇ ਜਾ ਕੇ ਤੁਹਾਨੂੰ ਸਹੀ ਦਿਖਣਗੇ। ਤੇ ਰਹਿ ਰਾਤ ਦਾ ਟਾਈਮ ਹੋ ਗਿਆ ਵਾ। ਉਹ ਮੇਰੇ ਬਾਬੇ ਨਾਨਕ ਦਾ ਦਰ ਵਾ ਜਿੱਥੇ ਆਣ ਕੇ ਵੱਡੇ ਵੱਡੇ ਮਹਾਰਾਜੇ ਵੀ ਝੁਕਦੇ ਆ। ਸੋ ਅਰਦਾਸ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਆ ਕਿ ਛੇਤੀ ਤੋਂ ਛੇਤੀ ਹਾਲਾਤ ਜਿਹੜੇ ਆ ਉਹ ਚੰਗੇ ਹੋਣ, ਵਧੀਆ ਹੋਣ ਜੀ। ਆਹ ਵੇਖੋ ਹਾਲਾਤ ਆ, ਅੱਜ ਨਹਿਰਾਂ ਦੀ ਜਿਹੜੀ ਆ ਕੰਡੀਸ਼ਨ ਉਹ ਤੁਹਾਨੂੰ ਦਿਖਾ ਰਿਹਾ ਜੀ। ਹੁਣ ਮੈਂ ਇੱਥੋਂ ਜਾ ਕੇ ਨਹਿਰਾਂ ਤੁਹਾਨੂੰ ਦਿਖਾਉਣਾ ਹਰੀਕੇ ਤੋਂ, ਤੇ ਵਾਹਿਗੁਰੂ ਭਲਾ ਕਰੇ।
ਆਹ ਸੰਗਤ ਜੀ ਦੋਵੇਂ ਨਹਿਰਾਂ ਵਾ, ਠੀਕ ਹੈ ਜੀ। ਆਹ ਵੱਡੀ ਨਹਿਰ ਵਾ ਜਿਹੜੀ ਰਾਜਸਥਾਨ ਨੂੰ ਜਾਂਦੀ ਆ, ਉਹ ਪਰਲੀ ਨਹਿਰ ਵਾ ਜੀ। ਰ- ਨਹਿਰਾਂ ਦੇ ਉੱਪਰ ਪਾਣੀ ਓਨਾ ਹੀ ਆ ਜਿੰਨਾ ਪਹਿਲਾਂ ਹੁੰਦਾ ਵਾ। ਤੇ ਬਾਕੀ ਅਹ, ਕਈ ਵੀਰ ਭਰਾ ਮੈਨੂੰ ਕਹਿ ਰਹੇ ਸੀ ਵੀ ਵੀਰ, ਤੁਸੀਂ ਵੀਡੀਓ ਰੋਜ਼ ਕਿਉਂ ਨਹੀਂ ਪਾਉਂਦੇ? ਮੈਂ ਵੀਰ ਜੀ ਬਿਮਾਰ ਹੁੰਦਾ ਕਰਕੇ ਜਾਂ ਪਾਣੀਆਂ ਦੇ ਵਿੱਚ ਰਹਿੰਦਾ ਕਰਕੇ ਵੀਡੀਓ ਘੱਟ ਪਾਉਂਦਾ ਸੀਗਾ। ਅੱਜ ਅਸੀਂ ਆਏ ਆ ਹੁਣ ਹਰੀਕੇ ਹੈਡ ਦੇ ਉੱਪਰ ਆਏ ਆ, ਨਹਿਰਾਂ ਦੀ ਕੰਡੀਸ਼ਨ ਤੁਹਾਨੂੰ ਦਿਖਾ ਰਹੇ ਆ। ਤੇ ਜੇ ਇਹ ਸੇਵਾ ਵੀਡੀਓ ਸਹੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਆਹ ਸੰਗਤ ਜੀ ਅੱਜ ਦੇ ਨਹਿਰਾਂ ਦੀ ਜਿਹੜੀ ਕੰਡੀਸ਼ਨ ਆ, ਅੱਜ ਦੀ ਤਾਜ਼ਾ ਜਾਣਕਾਰੀ ਆ ਨਹਿਰਾਂ ਦੀ, ਵੀ ਇਹ ਨਹੀਂ ਆ ਵੀ ਨਹਿਰਾਂ ਬੰਦ ਵਾ, ਨਹਿਰਾਂ ਚੱਲਦੀਆਂ ਪਈਆਂ ਵਾ, ਨਹਿਰਾਂ ਉਨਾ ਹੀ ਪਾਣੀ ਲੈ ਕੇ ਜਾ ਰਹੀਆਂ ਵਾ ਜਿੰਨਾ ਪਾਣੀ ਪਹਿਲਾਂ ਲੈ ਕੇ ਜਾਂਦੀਆਂ ਸੀਗੀਆਂ। ਆਹ ਨਹਿਰਾਂ ਦੀ ਜਿਹੜੀ ਹਾਲਾਤ ਵਾ ਉਹ ਤੁਹਾਨੂੰ ਦਿਖਾ ਦਿੰਦਾ। ਜਿਹੜਾ ਹੁਣ ਦੂਜੇ ਬੰਨੇ ਜਾ ਕੇ ਜਿੱਧਰਲੀ ਸਾਈਡ ਫੁੱਲ ਪਾਉਂਦੇ ਆ ਲੋਕ ਭੈਣ ਭਰਾ, ਉਧਰ ਵੀ ਮੈਂ ਤੁਹਾਨੂੰ ਜਾ ਕੇ ਦਿਖਾ ਦੇਣਾ ਵਾ। ਪਰ ਅੱਜ ਦੀ ਹਾਲਾਤ ਇਹ ਆ ਕਿ ਉੱਪਰ ਵੀ ਮੀਂਹ ਪੈ ਰਿਹਾ ਵਾ, ਬਾਰਿਸ਼ ਹੋ ਰਹੀ ਆ, ਤੇ ਥੱਲੇ ਵੀ ਜਿਹੜਾ ਵਾ ਉਹ ਹੜ੍ਹ ਵਾ ਜਿਹੜੇ ਪੰਜਾਬ ਨੂੰ ਪ੍ਰਭਾਵਿਤ ਕਰ ਰਹੇ ਆ। ਪਤਾ ਨਹੀਂ ਕੀ ਬਾਬੇ ਨਾਨਕ ਦੀ ਕੀ ਰਜ਼ਾ ਵਾ, ਇਹ ਤੇ ਅ, ਬਾਬਾ ਨਾਨਕ ਹੀ ਜਾਣ ਸਕਦਾ ਵਾ। ਪਰ ਜਿਹੜੇ ਹਾਲਾਤ ਬਣੇ ਪਏ ਆ ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਮੈਂ ਅੱਜ ਦਿਖਾ ਰਿਹਾ ਵਾ। ਆਹ ਵਾ ਸਾਈਡ ਜਿੱਧਰੋਂ ਪਾਣੀ ਆ ਰਿਹਾ ਵਾ, ਇਹ ਗੋਇੰਦਵਾਲ ਸਾਹਿਬ ਸਾਈਡ ਆ ਜਾਂਦੀ ਆ, ਠੀਕ ਹੈ ਜੀ। ਇਧਰੋਂ ਪਾਣੀ ਆ ਰਿਹਾ ਵਾ, ਪਹਾੜਾਂ ਵੱਲੋਂ ਪਾਣੀ ਆ ਰਿਹਾ ਵਾ। ਤੇ ਆਹ ਜਿਹੜੇ ਦਰ ਵਾ ਇਹ ਨਹਿਰਾਂ ਦੇ ਦਰ ਵਾ ਜੀ, ਠੀਕ ਹੈ ਜੀ। ਉਹ ਜਿਹੜੇ ਦਰ ਵਾ ਉਹ ਵੱਡੇ ਦਰ ਵਾ, ਪੁਲ ਜਿਹੜਾ ਪੁਰਾਣਾ ਪੁਲ ਵਾ, ਠੀਕ ਹੈ ਜੀ। ਉਹ ਉਸ ਤੋਂ ਅੱਗੇ ਉਹ ਗੱਡੀਆਂ ਜਾਂਦੀਆਂ ਦੀਦੀਆਂ ਜਿਹੜੀਆਂ ਉਹ ਮਗਰ ਗੱਡੀਆਂ ਜੀ, ਠੀਕ ਹੈ ਜੀ। ਉਹ ਆ ਜਿਹੜਾ ਨਵਾਂ ਪੁਲ ਬਣਿਆ ਜੀ। ਤੇ ਇਹ ਫਿਰੋਜ਼ਪੁਰ ਏਰੀਆ ਵਾ ਜਿਹੜਾ ਪਾਣੀ ਨਾਲ ਬਹੁਤ ਪ੍ਰਭਾਵਿਤ ਹੋਇਆ ਵਾ। ਸਾਡਾ ਇੱਧਰ ਸੁਲਤਾਨਪੁਰ ਏਰੀਆ ਇੱਧਰਲੀ ਸਾਈਡ ਆ ਜਾਂਦਾ, ਉਹ ਵੀ ਬਹੁਤ ਪ੍ਰਭਾਵਿਤ ਹੋਇਆ। ਇੱਧਰ ਮਾਝਾ, ਗੋਇੰਦਵਾਲ ਸਾਹਿਬ, ਗੁਰ- ਗੁਰਦਾਸਪੁਰ ਸਾਹਿਬ, ਮਤਲਬ ਕਿ ਅੱਧਿਓਂ ਜ਼ਿਆਦਾ ਪੰਜਾਬ ਹੈ ਜਿਹੜਾ ਪਾਣੀ ਦੀਆਂ ਮਾਰਾਂ ਝੱਲ ਰਿਹਾ ਵਾ। ਆ ਤੁਹਾਨੂੰ ਦਿਖਾ ਦੇਵਾਂ ਜਿਹੜਾ ਪੁਲਾਂ ਦੇ ਥੱਲੇ ਦੀ ਪਾਣੀ ਲੰਘਦਾ ਪਿਆ ਵਾ, ਠੀਕ ਹੈ ਜੀ। ਇਹ ਪੁਲ ਵਾ ਜਿਹੜਾ ਗੁਰਦੁਆਰਾ ਸਾਹਿਬ ਨੂੰ ਪੁਲ ਜਾਂਦਾ ਵਾ। ਤੇ ਇੱਥੇ ਜਿੱਥੇ ਮੈਂ ਹੁਣ ਇਸ ਟਾਈਮ ਖੜਾ ਵਾਂ, ਇੱਥੇ ਲੋਕੀ ਜਿਹੜੇ ਆ ਫੁੱਲ ਪਾ ਕੇ ਜਾਂਦੇ ਆ। ਆ ਲਿਖਿਆ ਨਾ ਜੀ, ਆ ਤੁਹਾਨੂੰ ਲਿਖਿਆ ਲਿਖਿਆ ਵਾ ਫੁੱਲ ਇੱਧਰ ਜਲ ਪ੍ਰਵਾਹ ਕਰੋ ਜੀ। ਇੱਥੇ ਲੋਕੀ ਆਪਣੇ ਜਿਹੜੇ ਅਹ, ਵਿਛੜ ਜਾਂਦੇ ਆ, ਉਹਨਾਂ ਦੀਆਂ ਜਿਹੜੀਆਂ ਹੁੰਦੀਆਂ ਹ- ਅਸਥੀਆਂ ਉਹ ਪ੍ਰਵਾਹ ਕਰਦੇ ਆ। ਵਾਹਿਗੁਰੂ ਭਲਾ ਕਰੇ। ਇਹ ਸਾਡੀ ਮਿੱਟੀ ਆ ਤੇ ਸਾਡੇ ਪਾਣੀ ਆ, ਤੇ ਚਲੋ ਵਾਹਿਗੁਰੂ ਭਲਾ ਕਰੇ। ਆ ਤੁਸੀਂ ਦੇਖ ਸਕਦੇ ਜੀ ਇਧਰਲੇ ਬੰਨੇ ਵੇਖੋ ਜਿੰਨੇ ਕਰੀਰ ਕਰਾਰ ਵਾ, ਮੰਡ ਏਰੀਆ ਇਧਰਲੇ ਬੰਨੇ ਸਾਰਾ, ਤੇ ਉੱਪਰੋਂ ਵੀ ਰੱਬ ਦੀ ਕਰੋਪੀ ਆ ਤੇ ਥੱਲਿਓਂ ਵੀ ਆ ਹੜ੍ਹਾਂ ਦੀ ਕਰੋਪੀ ਆ ਜੀ। ਵਾਹਿਗੁਰੂ ਭਲਾ ਕਰੇ। ਆਓ ਇੱਕ ਇੱਕ ਪਾਠ ਵੀ ਕਰੀਏ ਇਹਨਾਂ ਵਾਸਤੇ ਆ ਵੀ ਜਿਹੜੇ ਗਿੱਲੇ ਥਾਂ ਬੈਠੇ ਆ, ਰੱਬ ਉਹਨਾਂ ਦੇ ਮਾਲ ਡੰਗਰ ਨੂੰ, ਜੀਆ ਜੰਤ ਨੂੰ ਰਾਜੀ ਬਾਜੀ ਰੱਖੇ ਜੀ। ਸੋ ਸੰਗ ਜੀ ਇਹ ਹਾਲਾਤ ਸੀਗੇ। ਮੈਂ ਹੁਣ ਤੁਹਾਨੂੰ ਇਧਰਲੇ ਬੰਨੇ ਵੀ ਜਾ ਕੇ ਦਿਖਾ ਦਿੰਦਾ ਵਾਂ। ਆ ਵਾਹਿਗੁਰੂ ਭਲਾ ਕਰੇ। ਪਾਣੀ ਅੱਗੇ ਨੂੰ ਦੋ ਦੋ ਤਿੰਨ ਤਿੰਨ ਚਾਰ ਚਾਰ ਫੁੱਟ ਘਟਿਆ ਵਾ। ਚਲੋ ਇਹ ਸੁੱਖ ਦੀ ਜਿਹੜੀ ਆ ਨਿਊਜ਼ ਵਾ। ਆ ਤੁਸੀਂ ਅ, ਦੇਖ ਸਕਦੇ ਜੀ ਵੀ ਆ ਪਤਾ ਨਹੀਂ ਪੌੜੀਆਂ ਬਣੀਆਂ ਵਾ ਇੱਥੇ। ਉਹ ਕੁਛ ਲਿਖਿਆ ਉੱਨੀ ਸੌ ਪਚਵੰਜਾ ਚ ਆਹ ਲੈਵਲ ਸੀਗਾ ਤੇ ਅਠਾਸੀ ਚ ਆਹ ਲੈਵਲ ਆ ਜੀ, ਠੀਕ ਹੈ ਜੀ। ਆਹ ਵੇਖੋ ਉੱਨੀ ਸੌ ਪਚਵੰਜਾ ਚ ਆਹ ਲੈਵਲ ਸੀਗਾ ਐਚ ਐਫ ਐਲ, ਛੇ ਸੌ ਬਾਨਵੇਂ ਸੀਗਾ ਤੇ ਉੱਨੀ ਸੌ ਅਠਾਸੀ 'ਚ ਛੇ ਸੌ ਇਕਾਨਵੇਂ ਸੀਗਾ ਕਿਊਸਿਕ, ਪਤਾ ਨਹੀਂ ਕੀ ਹੁੰਦਾ ਇਹ, ਇਹਦਾ ਹੁਣ ਮੈਨੂੰ ਪਤਾ ਨਹੀਂ ਜੀ। ਠੀਕ ਹੈ ਜੀ। ਤੇ ਆਹ ਹਾਲਾਤ ਜੇ ਅੱਜ ਦੇ ਪਾਣੀਆਂ ਦੇ, ਜੋ ਤੁਹਾਨੂੰ ਮੈਂ ਤਸਵੀਰਾਂ ਦਿਖਾਈਆਂ। ਫਿਰ ਇੱਕ ਵਾਰੀ ਮੈਂ ਨਹਿਰਾਂ ਦੀ ਤੁਹਾਨੂੰ ਹਾਲਾਤ ਦਿਖਾ ਦੇਵਾਂ ਵੀ ਨਹਿਰਾਂ ਕਿੰਨੀਆਂ ਕੁ ਭਰੀਆਂ ਵਾ। ਕਈ ਲੋਕ ਕਹਿ ਰਹੇ ਸੀਗੇ, ਨਿਊਜ਼ਾਂ ਦੇ ਵਿੱਚ ਆ ਰਿਹਾ ਸੀਗਾ ਵੀ ਹਰੀਕੇ ਵਾਲੀਆਂ ਜਿਹੜੀਆਂ ਨਹਿਰਾਂ ਵਾ ਉਹ ਬੰਦ ਕੀਤੀਆਂ ਪਈਆਂ ਵਾ, ਉਹਨਾਂ 'ਚ ਪਾਣੀ ਨਹੀਂ ਹੈਗਾ। ਨਹੀਂ ਸੰਗਤ ਜੀ, ਪਾਣੀ ਚੱਲਦਾ ਪਿਆ ਵਾ। ਮੈਂ ਇੱਥੋਂ ਦਾ ਲੋਕਲ ਵਾਂ, ਓਨਾ ਹੀ ਪਾਣੀ ਅੱਗੇ ਹੁੰਦਾ ਸੀਗਾ ਜਿੰਨਾ ਅੱਜ ਚੱਲਦਾ ਪਿਆ ਵਾ। ਆ ਤੁਸੀਂ ਖੁਦ ਦੇਖ ਸਕਦੇ ਜੀ। ਬਾਕੀ ਇੱਥੇ ਵੀਰ ਨੂੰ ਵੀ ਮੈਂ ਪੁੱਛ ਲੈਣਾ। ਹੋਰ ਵੀਰੇ ਕੀ ਹਾਲ ਜੀ? ਠੀਕ ਠਾਕ ਜੀ? ਕਿੱਦਾਂ, ਠੀਕ ਆ? ਜਿਹੜਾ ਇੱਥੇ ਪਾਣੀ ਆ, ਨਹਿਰਾਂ ਦੇ ਵਿੱਚ ਪਾਣੀ ਆ, ਆ ਹੁਣ ਲੈਵਲ ਕਿੱਦਾਂ ਵਾ, ਘਟਾਇਆ ਕਿ ਵਧਾਇਆ ਨਹਿਰਾਂ ਦਾ?
ਨਹੀਂ ਨਹੀਂ, ਲੈਵਲ ਵੀਰੇ ਉਹ ਫ੍ਰੀ ਚੱਲਣ ਦੀਆਂ ਵਾ ਨਹਿਰਾਂ।
ਅੱਛਾ,
ਲੈਵਲ ਦਰਿਆ ਦਾ ਮਗਰੋਂ ਇੰਨਾ ਹੋਇਆ ਪਿਆ ਵਾ।
ਮਤਲਬ ਕਿ ਜਿਹੜੇ ਨਹਿਰਾਂ ਵਾ ਅੱਗੇ ਜਦੋਂ ਹੜ੍ਹ ਨਹੀਂ ਸੀ ਆਏ ਉਦੋਂ ਨਹਿਰਾਂ ਕਿੰਨੀਆਂ ਚੱਲਦੀਆਂ ਸੀ?
ਨਹਿਰਾਂ ਭਾਜੀ ਇਦਾਂ ਹੀ ਚੱਲਦੀਆਂ ਰਹੀਆਂ ਵਾ।
ਅੱਗੇ ਵੀ ਇੰਨੀਆਂ ਚੱਲਦੀਆਂ ਜਿੰਨੀਆਂ ਚੱਲਦੀਆਂ।
ਹਾਂਜੀ, ਕਿਉਂ ਮਗਰੋਂ ਲੈਵਲ ਘਟ ਗਿਆ ਨਾ, ਉਹਦਾ ਕਰਕੇ ਅੱਗੇ ਪਾਣੀ ਘਟ ਗਿਆ ਵਾ।
ਹਾਂ, ਓਕੇ।
ਹਾਂਜੀ, ਉਧਰ ਜਿਹੜੇ ਗੇਟ ਖੁੱਲੇ ਆ ਉਹਦਾ।
ਅੱਛਾ, ਨਹਿਰਾਂ ਅੱਗੇ ਵੀ ਇੰਨੀਆਂ ਚੱਲਦੀਆਂ ਸੀ ਜਿੰਨੀਆਂ ਅੱਜ ਚੱਲਦੀਆਂ ਪਈਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਵੀਰ ਜੀ ਹੁਣੀ ਜਿਹੜੇ ਲੋਕਲ ਆ, ਜਿਹੜੇ ਇੱਥੇ ਆ ਆਪਣੀਆਂ ਦੁਕਾਨਾਂ ਲਾਉਂਦੇ, ਕਿਰਤ ਕਰਦੇ ਆ ਗੁਰਦੁਆਰਾ ਗੁਰਦੁਆਰਾ ਨਾਨਕਸਰ ਹਰੀਕੇ ਹੈਡ ਦੇ ਉੱਪਰ, ਇਹ ਰੋਜ਼ ਵੀਰ ਇੱਥੇ ਹੀ ਰਹਿੰਦੇ ਆ, ਪੁਲ ਦੇ ਉੱਪਰ ਰਹਿੰਦੇ ਆ। ਇਹਨਾਂ ਨੂੰ ਪਤਾ ਵਾ ਕਿ ਜਿਹੜਾ ਲੈਵਲ ਵਾ ਪਾਣੀ ਦਾ ਜਿਹੜਾ ਨਹਿਰਾਂ ਦੇ ਵਿੱਚ ਅੱਗੇ ਵੀ ਇੰਨਾ ਹੁੰਦਾ ਸੀ ਜਿੰਨਾ ਅੱਜ ਚੱਲਦਾ ਪਿਆ ਵਾ। ਸੋ ਇਹ ਸੰਗਤ ਜੀ ਅੱਜ ਦਾ ਜਿਹੜਾ ਸੀਗਾ ਨਹਿਰਾਂ ਦਾ ਵਲੌਗ ਸੀਗਾ। ਕਈ ਲੋਕਾਂ ਦੇ ਵਿੱਚ ਇਹ ਸੀਗਾ ਗਲਤ ਫਹਿਮੀਆਂ ਸੀਗੀਆਂ ਕਿ ਸ਼ਾਇਦ ਨਹਿਰਾਂ ਬੰਦ ਕਰ ਦਿੱਤੀਆਂ ਵਾ ਜਾਂ ਨਹਿਰਾਂ ਘਟਾ ਦਿੱਤੀਆਂ ਗਈਆਂ ਵਾ। ਸੋ ਮੈਨੂੰ ਮਹਿਸੂਸ ਕਰਦਾ ਮੈਂ ਕਿ ਜਿਹੜੀ ਅੱਜ ਦਾ ਸਾਡਾ ਇਹ ਸੇਵਾ ਦਾ ਵਲੌਗ ਵਾ, ਇਹਦੇ ਤੋਂ ਲੋਕਾਂ ਨੂੰ ਕਲੈਰੀਫਾਈ ਹੋ ਗਿਆ ਹੋਊਗਾ ਤੇ ਜਿਹੜੀਆਂ ਨਹਿਰਾਂ ਵਾ ਉਹ ਉਨੀਆਂ ਹੀ ਅੱਗੇ ਚੱਲਦੀਆਂ ਹੁੰਦੀਆਂ ਸੀਗੀਆਂ ਜਿੰਨੀਆਂ ਹੁਣ ਵਾ ਜੀ। ਸੋ ਚਲੋ, ਜਿਹੜੀ ਕਰੋਪੀ ਆਈ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਜੇਕਰ ਇਹ ਸੇਵਾ ਦੀ ਵੀਡੀਓ ਤੁਹਾਨੂੰ ਸਹੀ ਲੱਗੇ, ਵਧੀਆ ਲੱਗੇ, ਤਾਂ ਇਸ ਪੇਜ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।